ਬਸ ਇਕੜੇ ਫਸਾ ਕੇ ਉਤਰੀ ਜਾ, ਕਾਰਵਾਈ ਜਾ।
ਜਿੰਦਾ ਫਿਰ ਵੀ ਤਾਂ ਵੱਡੇ ਜਾਣਾ, ਪਾਇਆ ਜਾਣਾ ਜੇ ਉੱਪਰ ਜਾਣਾ ਜਾਂ।
ऊपर का दब, ऊपर ऊपर के।
ਤੂੰ ਆ ਜਾ ਓਏ। ਚੈਨੀ ਨੂੰ ਭੈਣ ਚੋ ਮੰਗਣਾ ਕਰਨ ਲੱਗਿਆ।
ਮੈਂ ਪਾ ਦੇਣਾ ਤੁਹਾਨੂੰ ਕੋਈ।
ਅਰੇ ਮੈਂ
ਉਹਦੇ ਵਿੱਚ ਹੀ ਕੱਢਦੇ ਵੀਰੇ, ਉਹ ਸਾਈਡ
ਹੋਰ ਦੇਖ ਲੈ। ਚਾਬੀ ਦੇ।
ਲੱਗ ਗਿਆ ਸਰ, ਲਓ ਜੀ।
ਨਹੀਂ, ਮੈਂ ਡਿਟੇਲ ਤੁਹਾਡੇ ਕੋਲ, ਡਿਟੇਲ ਮੈਂ ਤੁਹਾਡੇ ਕੋਲ ਭੇਜ
ਵੀ ਰਸੀਦਾਂ ਚੈੱਕ ਕਰਕੇ ਅਸੀਂ ਫਿਰ
ਲਾਓ ਜਿੰਦਾ। ਇੱਕ ਜਿੰਦਾ ਪਤਾ ਨਹੀਂ ਕਿੱਥੇ ਚਲੇ ਗਿਆ ਆਪਣਾ ਯਾਰ।
ਹੈਲੋ, ਉਹ ਦਰਸ਼ਨ ਬੁਲਾਓ ਨਾ, ਫੋਟੋ ਚੜਨੀ ਨਾ।
ਇੱਕ ਤਾਂ ਉੱਪਰ ਲੱਗ ਗਿਆ ਜੀ।
ਥੋੜੀ ਤੋੜਨੀ ਆ।
ਆਪਣਾ ਰੈਂਟ ਜਮ੍ਹਾਂ ਕਰਾਤਾ ਸੀਗਾ ਜੀ?
ਇਹ ਕਹਿੰਦੇ 10 ਤਰੀਕ ਤੱਕ ਦਿੰਦੇ।
12 ਤਰੀਕ ਨੂੰ? ਹੁਣ 12 ਦਿਖਾਣ ਲੱਗ ਤੇਰੇ ਸਾਹਮਣੇ।
ਜਾਓ ਤੁਸੀਂ।
ਕੀ ਨਾਮ?
ਮੇਰਾ ਨਾਮ ਹੈ ਜਗਰੂਪ ਸਿੰਘ ਕਲਰਕ ਜੀ, ਨਗਰ ਕੌਂਸਲ ਸਮਰਾਲਾ।
ਕਿਸ ਤਰ੍ਹਾਂ ਦੀ ਕਾਰਵਾਈ ਇਹਦੇ ਸ਼ਹਿਰ 'ਚ ਕੀਤੀ ਗਈ?
ਅੱਜ ਜੀ ਜਿਹੜੇ ਨਗਰ ਕੌਂਸਲ ਵੱਲੋਂ ਨਾ ਰੈਂਟ ਤੇ ਦੁਕਾਨਾਂ ਦਿੱਤੀਆਂ ਹੋਈਆਂ ਨੇ ਕਿਰਾਏ ਤੇ, ਤੇ ਜਿਹੜੇ ਉਹ ਕਿਰਾਏਦਾਰ ਨੇ ਉਹਨਾਂ ਵੱਲੋਂ ਨਾ ਰੈਂਟ ਕਾਫੀ ਦੇਰ ਤੋਂ ਜਮ੍ਹਾਂ ਨਹੀਂ ਕਰਵਾਇਆ ਜਾਂਦਾ ਸੀ ਤੇ ਉਹਦੀ ਰਕਮ ਕਾਫੀ ਹੋ ਗਈ ਸੀ ਉਹਨਾਂ ਵੱਲ।
ਤੇ ਉਹਨਾਂ ਦੁਕਾਨਾਂ ਨੂੰ ਕੀ ਕੀਤਾ, ਬੰਦ ਕੀਤਾ ਜੀ ਕਿਸ ਤਰ੍ਹਾਂ?
ਹਾਂਜੀ, ਉਹਨਾਂ ਦੁਕਾਨਾਂ ਦੇ ਵਿੱਚੋਂ 10-12 ਦੁਕਾਨਾਂ ਹੈਗੀਆਂ ਜਿਨ੍ਹਾਂ ਨੂੰ ਵਿੱਚੇ ਚੁਬਾਰੇ ਨੇ, ਜਿਨ੍ਹਾਂ ਨੂੰ ਅੱਜ ਬੰਦ ਕੀਤਾ।
ਕਿੰਨੇ ਟਾਈਮ ਦਾ ਕਿਰਾਇਆ ਖੜਾ?
ਉਹਨਾਂ ਵੱਲ ਜੀ ਤਕਰੀਬਨ 10-12 ਸਾਲ ਤੋਂ ਕਿਰਾਇਆ ਦੇ ਨਹੀਂ ਰਹੇ ਸੀਗੇ ਉਹ। ਜੇ ਸਾਡਾ ਸੇਵਾਦਾਰ ਜਾਂ ਦਫ਼ਤਰ ਦਾ ਕੋਈ ਹੋਰ ਕਰਮਚਾਰੀ ਮੌਕੇ ਤੇ ਕਿਰਾਇਆ ਲੈਣ ਜਾਂਦਾ ਸੀ ਜਾਂ ਨੋਟਿਸ ਦੇਣ ਜਾਂਦਾ ਸੀ ਤਾਂ ਮੌਕੇ ਤੇ ਮਿਲਦੇ ਨਹੀਂ ਸੀਗੇ।
ਅਕਸਰ ਅਸੀਂ ਇੱਕ ਇਹ ਵੀ ਦੇਖਿਆ ਵੀ ਕੁਝ ਲੋਕ ਕਿਰਾਏ ਤੇ ਦੁਕਾਨਾਂ ਲੈ ਕੇ ਅੱਗੇ ਕਿਰਾਇਆ ਦੇ ਦਿੰਦੇ ਆ, ਉਹਨਾਂ ਤੇ ਵੀ ਕਾਰਵਾਈ ਹੋਊਗੀ?
ਉਹਨਾਂ ਤੇ ਕਾਰਵਾਈ ਆਈ ਹੈ ਜੋ ਸਾਡੇ ਧਿਆਨ ਦੇ ਵਿੱਚ ਆਇਆ। ਇਹ ਮੇਰੇ ਕੋਲ ਕੰਮ ਰੈਂਟ ਦਾ ਜਿਹੜਾ ਆਰਡਰ ਹੋਏ ਨੇ ਮੇਰੇ ਫਰਵਰੀ 2025 ਤੋਂ ਹੀ ਹੋਏ ਨੇ ਤੇ ਇਹਦਾ ਵੀ ਸਰਵੇ ਚੱਲ ਰਿਹਾ ਜੀ। ਜੇ ਕੋਈ ਧਿਆਨ ਚ ਆਊਗਾ ਤਾਂ ਇਹ ਤੇ ਵੀ ਕਾਰਵਾਈ ਕਰਾਂਗੇ ਜੀ।
ਹੁਣ ਦੁਕਾਨਦਾਰ ਜੇ ਨਹੀਂ ਦਿੰਦੇ ਕਿਰਾਇਆ ਤਾਂ ਇਹ ਦੁਕਾਨਾਂ ਖਾਲੀ ਕਰਵਾਈ ਜਾਣਗੀਆਂ ਜਾਂ ਬੰਦ ਕਰਕੇ ਕੇਸ ਲੜਾਇਆ ਜਾਊਗਾ?
ਇਹਦੇ ਜੀ ਜੀਤ ਤਾਂ ਹੁਣ ਦੇਖੋ ਕਿਰਾਇਆ ਤਾਂ ਵਸੂਲ ਕਰਨਾ ਹੀ ਹੈ ਜੀ, ਉਹ ਅਸੀਂ ਕੇਸ ਦਾਇਰ ਕਰਾਂਗੇ। ਬਾਕੀ ਜੇ ਕੋਈ ਵੀ ਕਾਰਵਾਈ ਅਗਲੇ ਕਰਨੀ ਹੋ, ਜਿਹੜਾ ਨਗਰ ਕੌਂਸਲ ਦਾ ਹਾਊਸ ਹੈ ਜਾਂ ਪ੍ਰਧਾਨ ਜੀ ਜਾਂ ਈਓ ਸਾਹਿਬ ਜਿਵੇਂ ਕਹਿਣਗੇ ਉਵੇਂ ਅਸੀਂ ਅਗਲੀ ਕਾਰਵਾਈ ਅਮਲ ਚ ਲਿਆਵਾਂਗੇ।
ਜੇ ਕੋਈ ਦੁਕਾਨਦਾਰ ਕਿਰਾਇਆ ਦੇਣ ਨੂੰ ਚਾਹਵਾਨ ਹੋਵੇ ਤਾਂ ਉਹਨਾਂ ਕਿਸ ਤਰ੍ਹਾਂ ਕੀਤਾ ਜਾਊਗਾ?
ਉਹ ਉਹਦੇ ਬਾਰੇ ਈਓ ਸਾਹਿਬ ਜਾਂ ਪ੍ਰਧਾਨ ਜੀ ਜਿਵੇਂ ਫੈਸਲਾ ਕਰਨਗੇ ਜੀ ਉਵੇਂ ਹੋਊਗਾ।
ਸ਼ਹਿਰ ਦੇ ਵਿੱਚ ਹੋਰ ਵੀ ਦੁਕਾਨਾਂ ਨੇ ਇੱਦਾਂ ਦੀਆਂ ਜਿਹੜਾ ਨਹੀਂ ਕਿਰਾਇਆ ਦੇ ਰਹੇ?
ਹਾਂਜੀ, ਹੈਗੀਆਂ ਦੁਕਾਨਾਂ। ਉਹ ਜਦੋਂ ਅਸੀਂ ਨੋਟਿਸ ਜਾਰੀ ਕੀਤੇ ਸੀ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਅਸੀਂ ਮਹੀਨੇ ਜਾਂ 2 ਮਹੀਨੇ ਦੇ ਵਿੱਚ ਵਿੱਚ ਜਮ੍ਹਾਂ ਕਰਵਾ ਦਾਂਗੇ।
ਇਹ ਨੋਟਿਸ ਕਿੰਨੇ ਟਾਈਮ ਲਈ ਦਿੱਤਾ ਜੀ?
ਇਹ ਨੋਟਿਸ ਤਾਂ ਜੀ ਹਫ਼ਤੇ ਲਈ, 10 ਦਿਨ ਲਈ ਦਿੱਤਾ ਜਾਂਦਾ ਜੀ, ਟਾਈਮ ਦਿੱਤਾ।
ਕਿੰਨੀਆਂ ਕੁ ਦੁਕਾਨਾਂ ਨੇ ਜਿਹੜੀ ਸ਼ਹਿਰ ਦੇ ਵਿੱਚ ਜਿਹੜੀਆਂ ਇਸ ਤਰ੍ਹਾਂ ਤੁਹਾਡੇ ਨਗਰ ਕੌਂਸਲ ਦੀਆਂ ਨੇ, ਜਿਹੜੇ ਕਿਰਾਏ ਤੇ ਨੇ, ਉਹ ਕਿਰਾਏ ਨਹੀਂ ਦੇ ਰਹੇ?
ਹੈਗੀਆਂ ਨੇ ਜੀ ਆਪਣੇ 30 ਤੋਂ 35 ਦੁਕਾਨਾਂ ਹੋਣਗੀਆਂ, ਟੋਟਲ ਆਪਣੀਆਂ 77 ਦੁਕਾਨਾਂ ਨੇ। 30-35 ਇੱਦਾਂ ਦੇ ਹੈਗੇ ਨੇ ਵੀ ਜਿਹੜੇ ਜਮ੍ਹਾਂ ਹੀ ਨਹੀਂ ਕਰਾ ਰਹੇ ਹੈਗੇ।
ਇਹ ਕੀ ਕਾਰਨ ਹੈ ਇਹਦੇ ਬੜੇ ਲੰਬੇ ਸਮੇਂ ਤੋਂ ਕਿਰਾਏ ਖੜੇ ਨੇ ਵੀ ਕਿਰਾਇਆ ਨਹੀਂ ਲਿੱਤਾ ਜਾ ਰਿਹਾ?
ਇਹ ਜੀ ਇੱਕ ਤਾਂ ਲੋਕਡਾਊਨ ਦੇ ਵਿੱਚ ਜਿਹੜਾ ਗੈਪ ਹੈਗਾ ਜੀ 2 ਸਾਲ, ਉਹਦੇ ਵਿੱਚ ਦੁਕਾਨਾਂ ਬੰਦੇ ਹੋ ਗਈਆਂ ਸੀ ਪੱਕੀ ਜੀ, ਇਹ ਵੀ ਕਾਰਨ ਮੰਨ ਸਕਦੇ ਹਾਂ। ਤੇ ਬਾਕੀ ਦੂਜਾ ਦੁਕਾਨਾਂ ਬਹੁਤ ਸਮੇਂ ਦੀਆਂ ਪੁਰਾਣੀਆਂ ਕਿਰਾਏ ਤੇ ਚੜ੍ਹੀਆਂ ਹੋਈਆਂ ਨੇ, ਜਿਨ੍ਹਾਂ ਦੇ ਕਈ ਵਾਰ ਮਾਲਕ ਵੀ ਮੌਕੇ ਤੇ ਨਹੀਂ ਮਿਲਦੇ। ਇਹੀ ਪ੍ਰੋਬਲਮ ਆ ਰਹੀ ਸੀ ਵੀ ਮੌਕੇ ਤੇ ਦੁਕਾਨਾਂ ਬੰਦ ਸੀਗੀਆਂ, ਮਾਲਕ ਕੋਈ ਮਿਲ ਨਹੀਂ ਰਿਹਾ ਸੀ, ਇਸ ਲਈ ਫਿਰ ਉਹਨਾਂ ਨੂੰ ਅੱਜ ਸੀਲ ਕਰਨਾ ਹੀ ਸਹੀ ਸਮਝਿਆ ਗਿਆ।